8 ਜੁਲਾਈ 2025, ਸਮਾਂ 5 ਵੱਜ ਕੇ 20 ਮਿੰਟ। ਘੱਗਰ ਦਰਿਆ ਦਾ ਚਾਂਦਪੁਰਾ ਸਾਈਫਨ, ਜਿੱਥੇ ਕਿ ਪਾਣੀ ਬਿਲਕੁਲ ਨਾਰਮਲ ਹੋ ਗਿਆ, 1 ਫੁੱਟ ਪਾਣੀ ਹੈ ਕੇਵਲ। ਇਹ ਸਾਈਫਨ ਤੇ 10 ਫੁੱਟ ਤੋਂ ਉੱਤੇ ਪਾਣੀ ਜਦੋਂ ਚਲਿਆ ਜਾਂਦਾ ਹੈ, ਉਦੋਂ ਚਿੰਤਾ ਕਰਨ ਦੀ ਜ਼ਰੂਰਤ ਹੁੰਦੀ ਹੈ। ਤਾਂ ਬਿਲਕੁਲ ਨਾਰਮਲ ਪਾਣੀ ਹੈ। ਜਿੰਨਾ ਕੁ ਪਾਣੀ ਗੰਦਾ ਫੈਕਟਰੀਆਂ ਦਾ ਸਰਦੀਆਂ 'ਚ ਚੱਲਦਾ, ਉਨਾ ਕੁ ਪਾਣੀ ਚੱਲ ਰਿਹਾ ਹੈ, ਜਿਹੜੀ ਕਿ ਬਹੁਤ ਚੰਗੀ ਗੱਲ ਹੈ। ਆਹ ਦੇਖ ਸਕਦੇ ਹੋ ਤੁਸੀਂ, ਪੁਲ ਸਾਰੇ ਸਾਫ਼ ਹੈ। ਘੱਗਰ ਦੇ ਜਿਹੜੇ ਵਿਚਾਲੇ ਆਪਾਂ ਨੂੰ ਪਤਾ ਹੀ ਹੈ, ਮਿੱਟੀ ਵਗੈਰਾ 'ਚ ਫਸੇ ਹੋਏ ਦਰਖਤ ਹੁੰਦੇ ਆ, ਉਹ ਵੀ ਦਿਖ ਰਹੇ ਆ ਸਾਹਮਣੇ। ਸੋ ਬਹੁਤ ਚੰਗੀ ਗੱਲ ਹੈ, ਲੋਕਾਂ ਦੀ ਚਿੰਤਾ ਜਿਹੜੀ ਇੱਕ ਵਾਰੀ ਦੂਰ ਹੋਈ, ਕਿਉਂਕਿ ਘੱਗਰ ਦੇ ਵਿੱਚ ਪਾਣੀ ਦਾ ਪੱਧਰ ਨਾਰਮਲ ਹੋ ਗਿਆ। 1 ਫੁੱਟ ਪਾਣੀ ਹੈ, ਜਿੰਨਾ ਕੁ ਆਮ ਸਰਦੀਆਂ ਵਗੈਰਾ ਦੇ ਵਿੱਚ ਫੈਕਟਰੀਆਂ ਆਦਿ ਦਾ ਪਾਣੀ ਚੱਲਦਾ ਹੈ, ਉਨਾ ਕੁ ਪਾਣੀ ਹੈ। 8 ਜੁਲਾਈ 2025, ਸਮਾਂ 5 ਵੱਜ ਕੇ 20 ਮਿੰਟ। ਵੀਡੀਓ ਚੰਗੀ ਲੱਗੀ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਅਤੇ ਸ਼ੇਅਰ ਜ਼ਰੂਰ ਕਰਨਾ।